ਨੂੰ ਬਚਪਨ ਤੋਂ ਪਤਾ ਚੱਲੇ ਕਿ ਅਸੀਂ ਬਰਾਬਰ ਦੇ ਨਾਗਰਿਕ ਹਾਂ, ਰੱਬ ਦੇ ਵੀ ਬਰਾਬਰ ਦੀ ਔਲਾਦ ਹੈ, ਤੇ ਸਮਾਜ ਸਾਡੇ ਨਾਲ ਵਿਤਕਰਾ ਕਿਉਂ ਕਰ ਰਿਹਾ, ਕਿੱਦਾਂ ਕਰ ਰਿਹਾ, ਤੇ ਉਹ ਵਿਤਕਰੇ ਨੂੰ ਕਿੱਦਾਂ ਰੋਕਣਾ ਹੈ। ਇਹ ਅਸੀਂ ਇੱਦਾਂ ਸਿੱਖਿਆ ਦੇ ਕੇ ਇਹਨਾਂ ਨੂੰ ਕਾਬਲ ਬਣਾ ਰਹੇ ਹਾਂ, ਸਿੱਖਿਆ ਦੇ ਰਹੇ ਹਾਂ।
ਜਿਹੜੇ ਝੁੱਗੀ ਝੌਂਪੜੀਆਂ ਦੇ ਬੱਚਿਆਂ ਨੂੰ ਇਹ ਲਿਆ ਕੇ ਉਹਨਾਂ ਨੂੰ ਅੱਛੀ ਐਜੂਕੇਸ਼ਨ ਦਿੰਦੇ ਆ ਔਰ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਦਾ ਇੱਕ ਬਹੁਤ ਅੱਛਾ ਜ਼ਰੀਆ ਦਿੰਦੇ ਆ।
ਜੇ ਅਸੀਂ ਬੱਚਿਆਂ ਨੂੰ ਸਹੀ ਸਿੱਖਿਆ ਨਹੀਂ ਦੇਵਾਂਗੇ, ਇਹ ਤੇ ਕਾਬਲ ਹੈ ਨਹੀਂ ਲੈਣ ਦੇ, ਨਾ ਇਹਨਾਂ ਦੇ ਮਾਂ-ਬਾਪ ਦੇ ਵਿੱਚ ਕੋਈ ਦਿਲਚਸਪੀ ਹੈ, ਨਾ ਉਹਨਾਂ ਨੂੰ ਪਤਾ ਹੈ, ਸਮਝ ਹੈ ਕਿ ਸਿੱਖਿਆ ਕੀ ਹੁੰਦੀ ਹੈ।
ਵੀ ਜਿਹੜੀ A to Z ਦੀ ਇੱਕ ਡਿਕਸ਼ਨਰੀ ਹੈ, ਉਹ ਖਾਲੀ ਇੱਕ ਡਿਕਸ਼ਨਰੀ ਨਹੀਂ ਹੈ, ਉਹ ਇੱਕ ਰੈਵੋਲਿਊਸ਼ਨ ਹੈ।
ਕ੍ਰਿਮੀਨਲ ਕਿੱਥੋਂ ਪੈਦਾ ਹੁੰਦੇ ਆ? ਕੋਈ ਮਾਂ ਦੇ ਪੇਟ ਚੋਂ, ਢਿੱਡ ਦੇ ਵਿੱਚੋਂ ਕ੍ਰਿਮੀਨਲ ਨਹੀਂ ਪੈਦਾ ਕਰਦੀ, ਸਮਾਜ ਉਹਨੂੰ ਕ੍ਰਿਮੀਨਲ ਬਣਾਉਂਦਾ ਹੈ। ਅਸੀਂ ਉਹਨੂੰ ਕਿੱਦਾਂ ਰੋਕਾਂਗੇ ਜੇ ਬੱਚਿਆਂ ਨੂੰ ਸਿੱਖਿਆ ਨਹੀਂ ਦੇਵਾਂਗੇ?
ਤੁਹਾਨੂੰ ਅੱਜ ਇੱਥੇ ਸਲਮ ਏਰੀਆ ਦੇ ਜਿਹੜੇ ਬੱਚੇ ਦਿਖ ਰਹੇ ਆ ਨਾ, ਉਹ ਸਰ ਦਾ ਇੱਕ ਵਿਜ਼ਨ ਦੇ ਸੋਲਜਰ ਨੇ।
ਤੇ ਅਸੀਂ ਅਪਰਾਧ ਹੋਣ ਤੋਂ ਬਾਅਦ ਸਜ਼ਾ ਦੇਣ ਦੇ ਬਦਲੇ ਇਹਨਾਂ ਨੂੰ ਸੁਧਾਰੀਏ, ਤੇ ਅਸੀਂ ਇਹਨਾਂ ਨੂੰ ਪ੍ਰੀਵੈਂਟ ਕਿਉਂ ਨਾ ਕਰੀਏ? ਤੇ ਸਾਡਾ ਸਾਰਾ ਦਾ ਸਾਰਾ ਉਪਰਾਲਾ ਹੈਗਾ ਕਿ prevention is better than cure.
ਅੱਜ ਬੱਚਿਆਂ ਨੂੰ ਐਸੀ ਐਜੂਕੇਸ਼ਨ ਦਿੱਤੀ, ਸੁਣ ਕੇ ਮਜ਼ਾ ਆਇਆ। ਅੱਛੇ ਜਿਹੇ ਸਕੂਲਾਂ ਦੇ ਬੱਚੇ ਵੀ ਉਹ ਨਹੀਂ ਸੁਣਾ ਸਕਦੇ ਜੋ ਇਹਨਾਂ ਬੱਚਿਆਂ ਨੇ ਸੁਣਾਇਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਜਦੋਂ ਕਿਸੇ ਵੀ ਇਨਸਾਨ ਦਾ ਬਰਥਡੇ ਹੁੰਦਾ ਆ, ਜਨਮ ਦਿਨ ਹੁੰਦਾ ਆ, ਤਾਂ ਉਹ ਆਪਣੇ ਪਰਿਵਾਰ ਨੂੰ ਲੈ ਕੇ ਰੈਸਟੋਰੈਂਟ ਵਿੱਚ ਜਾਂਦਾ ਆ ਜਾਂ ਹਿਲ ਸਟੇਸ਼ਨ ਤੇ ਜਾਂਦਾ ਆ ਜਾਂ ਵਧੀਆ ਕਿਸੇ ਸਥਾਨ ਤੇ ਜਾ ਕੇ ਬਰਥਡੇ ਆਪਣਾ ਮਨਾਉਂਦੇ ਨੇ। ਪਰ ਅੱਜ ਛੋਟੇ ਸਲਮ ਏਰੀਏ ਦੇ ਜਿਹੜੇ ਬੱਚੇ ਨੇ, ਉਹ ਬਰਥਡੇ ਵਿਸ਼ ਕਰ ਰਹੇ ਨੇ ਆਪਣੇ ਸਰ ਦਾ, ਤੇ ਸਰ ਨੇ ਵੀ ਉਹਨਾਂ ਨੂੰ ਰੈਸਟੋਰੈਂਟ ਦੇ ਵਿੱਚ ਲੈ ਕੇ ਆਂਦਾ ਆ, ਕਿਉਂਕਿ ਝੁੱਗੀ ਝੌਂਪੜੀ ਵਾਲੇ ਜਿਹੜੇ ਬੱਚੇ ਨੇ ਉਹਨਾਂ ਨੂੰ ਰੈਸਟੋਰੈਂਟ ਦੇ ਵਿੱਚ ਲਿਆਂਦਾ ਗਿਆ ਆ ਤੇ ਉਹਨਾਂ ਦੇ ਨਾਲ ਹੀ ਕੇਕ ਕੱਟਿਆ ਗਿਆ ਤੇ ਨਾਲ ਹੀ ਉਹਨਾਂ ਨੂੰ ਲੰਚ ਕਰਵਾਇਆ ਗਿਆ, ਖਾਣਾ ਖਵਾਇਆ ਗਿਆ ਆ ਤੇ ਭੇਦ ਭਾਵ ਨੂੰ ਜਿਹੜਾ ਖਤਮ ਕੀਤਾ ਗਿਆ ਹੈ, ਕਿਉਂਕਿ ਅਮੀਰ ਬੱਚਿਆਂ ਤੇ ਗਰੀਬ ਬੱਚਿਆਂ ਦੇ ਵਿੱਚ ਬਿਲਕੁਲ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਇੱਕੋ ਹੀ ਲਾਈਨ ਦੇ ਵਿੱਚ ਸਾਰੇ ਬੈਠੇ ਨੇ, ਚਾਹੇ ਅਮੀਰ ਹੈ ਚਾਹੇ ਗਰੀਬ ਹੈ। ਇਹ ਉਹੀ ਬੱਚੇ ਨੇ ਜਿਹੜੇ ਝੁੱਗੀ ਝੋਪੜੀਆਂ ਵਿੱਚ ਰਹਿੰਦੇ ਨੇ ਤੇ ਸਵੇਰੇ ਕਾਗਜ਼ ਚੁਗਣ ਦਾ ਕੰਮ ਕਰਦੇ ਨੇ ਤੇ ਉਸ ਤੋਂ ਬਾਅਦ ਸਮਾਂ ਕੱਢ ਕੇ ਜਿਹੜਾ ਪੜ੍ਹਾਈ ਕਰਦੇ ਨੇ। ਹਰੀਓਮ ਜਿੰਦਲ ਸਾਹਿਬ ਇਹਨਾਂ ਨੂੰ ਪੜ੍ਹਾਈ ਕਰਵਾਉਂਦੇ ਨੇ, ਬਾਕੀ ਫਰਾਟੇਦਾਰ ਇੰਗਲਿਸ਼ ਵੀ ਬੋਲਦੇ ਨੇ। ਆਓ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ।
ਅੱਜ ਸਾਡੇ ਸ਼ਹਿਰ ਦੇ ਇੱਕ NGO ਚਲਾ ਰਹੇ ਔਰ ਸਮਾਜ ਦੀ ਇੱਕ ਬਹੁਤ ਅੱਛੀ ਸੇਵਾ ਕਰ ਰਹੇ ਸ਼੍ਰੀ ਹਰੀਓਮ ਜਿੰਦਲ ਜੀ ਐਡਵੋਕੇਟ, ਜਿਹੜੇ ਕਿ ਅੱਜ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ। ਅੱਜ ਉਹਨਾਂ ਨੇ ਉਹਨਾਂ ਬੱਚਿਆਂ ਨਾਲ ਜਨਮ ਦਿਨ ਮਨਾਇਆ ਜਿਹੜੇ ਝੁੱਗੀ ਝੌਂਪੜੀਆਂ ਦੇ ਬੱਚਿਆਂ ਨੂੰ ਇਹ ਲਿਆ ਕੇ ਉਹਨਾਂ ਨੂੰ ਅੱਛੀ ਐਜੂਕੇਸ਼ਨ ਦਿੰਦੇ ਆ ਔਰ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਦਾ ਇੱਕ ਬਹੁਤ ਅੱਛਾ ਜ਼ਰੀਆ ਦਿੰਦੇ ਆ, ਫ੍ਰੀ ਆਫ ਕੋਸਟ ਸਭ ਸੇਵਾ ਕਰਦੇ ਆ।
ਅੱਜ ਬੱਚਿਆਂ ਨੂੰ ਐਸੀ ਐਜੂਕੇਸ਼ਨ ਦਿੱਤੀ, ਸੁਣ ਕੇ ਮਜ਼ਾ ਆਇਆ। ਅੱਛੇ ਜਿਹੇ ਸਕੂਲਾਂ ਦੇ ਬੱਚੇ ਵੀ ਉਹ ਨਹੀਂ ਸੁਣਾ ਸਕਦੇ ਜੋ ਇਹਨਾਂ ਬੱਚਿਆਂ ਨੇ ਸੁਣਾਇਆ। ਹਰੀਓਮ ਜੀ ਨੂੰ ਮੈਂ ਫਿਰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ। ਇੱਕ ਸਮਾਜ ਦੇ ਵਿੱਚ ਇੱਕ ਬਹੁਤ ਅੱਛਾ ਮੈਸੇਜ ਵੀ ਦੇ ਰਹੇ ਔਰ ਅੱਛਾ ਕੰਮ ਵੀ ਕਰ ਰਹੇ ਆ ਔਰ ਇਹਨਾਂ ਵਰਗੇ ਲੋਕਾਂ ਦੀ ਅੱਜ ਸਾਨੂੰ ਸਮਾਜ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।
ਬੱਚੇ ਸਰ ਦਾ ਜਿਹੜਾ ਹੈਗਾ ਵਾ ਬਰਥਡੇ ਵਿਸ਼ ਕਰਨ ਵਾਸਤੇ ਆਏ ਨੇ। तो आप सर, आपको क्या पढ़ाते हैं, इसके बारे में है जानकारी?
Yes, sir.
बोलिए, क्या क्या पढ़ाते हैं सर? क्या आप A for apple, B for bat ये नहीं पढ़ते हैं? आप क्या पढ़ते हैं?
A for administration, B for ballot box, C for constitution, D for democracy, E for election, F for freedom, G for government, H for happy, I for independent, J for judge, K for knowledge, L for law, M for money, N for notice, O for opinion, P for power, Q for question, R for rights, S for social, T for tax, U for unique, V for vote, W for work, X for X-ray, Y for you, Z for jail.
आपको अपने अधिकार पता है?
Yes.
बोलिए।
Right to life, right to food, right to education, right to shelter, right to life with human dignity.
ठीक है, तो आपको पता है वोट क्या है? वोट के बारे में नॉलेज है आपको?
D for democracy means there is E for election. In the election there is V for vote. Whosoever gets the maximum vote gets E for elected. The one who gets elected makes the G for government and gets T for tax money providing our for right.
Okay, what are our fundamental rights?
Right to life, right to food, right to shelter, right to education, right to equality, right to healthy environment, right to life with human dignity.
Who has to provide our rights?
Government.
If government does not provide our rights, then what can we do?
We will file a case in the court.
Okay.
ਸੋ ਤੁਸੀਂ ਦੇਖਿਆ ਵੀ ਬੱਚੇ ਫਰਾਟੇਦਾਰ ਇੰਗਲਿਸ਼ ਬੋਲ ਰਹੇ ਨੇ ਤੇ ਇਹ ਜਿਹੜੇ ਸਰ ਦਾ ਬਰਥਡੇ ਵਿਸ਼ ਕਰਨ ਵਾਸਤੇ ਆਏ ਨੇ ਤੇ ਉਹ ਹਰੀਓਮ ਜਿੰਦਲ ਨੇ ਤੇ ਬੱਚਿਆਂ ਨੂੰ ਜਿਹੜੀ ਸਟੱਡੀ ਹੈ, ਏ ਫੋਰ ਐਪਲ ਨਹੀਂ ਪੜਾਉਂਦੇ, ਉਹ ਜਿਹੜੀ ਹੈਗੀ ਆ ਲਾਅ ਦੀ ਪੜ੍ਹਾਈ ਇਹਨਾਂ ਨੂੰ ਪੜ੍ਹਾ ਰਹੇ ਨੇ। ਹੁਣ ਤੋਂ ਹੀ ਬੱਚੇ ਲਾਅ ਸਿੱਖ ਜਾਣਗੇ ਤੇ ਵੱਡੇ ਹੋ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਸਕਣਗੇ।
Lastly, what is L for law?
Law is a set of rules which can be enforced by the government. Law वो number of rules है जो सरकार लोगों से फोर्सफुली ओवर करवाती है। The purpose of law is to create a harmonious society where human beings can live in peace and happiness by observing their duties and respecting the rights of others while enjoying their own rights. The violators of law are punished as per rules so that harmony and peace in the society is not disturbed.
What are examples of law?
One must wear a helmet while driving a motorbike as per law. Demand for dowry in marriage is prohibited by law. No one can pollute water and the air as per law. No one can destroy the public property as per law. Illegal digging of public road is a violation of law. Illegal blocking of public road is a violation of law. Playing loud music is a violation of law. Adulteration of food is a violation of law.
Thank you. ਤੁਸੀਂ ਦੇਖਿਆ ਵੀ ਬੱਚੇ ਫਰਾਟੇਦਾਰ ਇੰਗਲਿਸ਼ ਬੋਲ ਰਹੇ ਨੇ ਤੇ ਇਹਨਾਂ ਨੂੰ ਲਾਅ ਦੀ ਇੱਕ ਇੱਕ ਗੱਲ ਦੀ ਨੌਲੇਜ ਹੈਗੀ ਹੈ ਤੇ ਗੱਲਬਾਤ ਕਰ ਲੈਂਦੇ ਹਾਂ। ਹਰੀਓਮ ਜਿੰਦਲ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਤੁਸੀਂ ਬੱਚਿਆਂ ਨੂੰ, ਜਿਹੜੇ ਝੁੱਗੀ ਝੋਪੜੀ ਵਾਲੇ ਬੱਚੇ ਆ, ਉਹਨਾਂ ਨੂੰ ਲਗਾਤਾਰ ਜਿਹੜੇ ਹੈਗੇ ਕਾਫੀ ਸਾਲਾਂ ਤੋਂ ਜਿਹੜੀ ਲਾਅ ਦੀ ਪੜ੍ਹਾਈ ਜਿਹੜੀ ਤੁਸੀਂ ਪੜ੍ਹਾ ਰਹੇ ਹੋ ਤੇ ਤੁਸੀਂ ਬੱਚਿਆਂ ਦੇ ਵਿੱਚ ਦੇਸ਼ ਦਾ ਭਵਿੱਖ ਦੇਖ ਰਹੇ ਹੋ ਤੇ ਅੱਜ ਉਹ ਤੁਹਾਨੂੰ ਬਰਥਡੇ ਵਿਸ਼ ਕਰਨ ਵਾਸਤੇ ਆਏ ਨੇ, ਹੋਟਲ ਦੇ ਵਿੱਚ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਭੰਡਾਰੀ ਸਾਹਿਬ, ਮੈਂ ਤੁਹਾਨੂੰ ਆਹ ਪਿਕਚਰ ਦਿਖਾਉਣਾ ਚਾਹੂੰਗਾ। ਆ ਇੱਕ ਬੱਚਾ ਗਰੀਬ ਦੇ ਘਰ ਪੈਦਾ ਹੋ ਗਿਆ, ਉਹਦਾ ਆਪਣੇ ਮਾਂ-ਬਾਪ ਦੀ ਗਰੀਬੀ ਦੇ ਵਿੱਚ ਕੋਈ ਦੋਸ਼ ਨਹੀਂ ਹੈ, ਕੋਈ ਰੋਲ ਨਹੀਂ ਹੈ। ਇੱਕ ਬੱਚਾ ਅਮੀਰ ਦੇ ਘਰ ਪੈਦਾ ਹੋ ਗਿਆ, ਉਹਦੀ ਕੋਈ ਭੂਮਿਕਾ ਨਹੀਂ ਹੈ ਅਮੀਰ ਮਾਂ-ਬਾਪ ਨੂੰ ਬਣਾਉਣ ਦੀ। ਜਦੋਂ ਬੱਚਾ ਗਰੀਬ ਦੇ ਘਰ ਪੈਦਾ ਹੋ ਗਿਆ, ਉਹਦੇ ਨਾਲ ਅਨਿਆਏ ਸ਼ੁਰੂ ਹੋ ਗਿਆ। ਪਹਿਲਾਂ ਤਾਂ ਪੈਦਾ ਹੁੰਦੇ ਹੀ ਅਨਿਆਏ ਸ਼ੁਰੂ ਹੋ ਗਿਆ, ਫਿਰ ਜਦੋਂ ਉਹਦੇ ਲਾਈਫ ਦਾ ਉਮਰ ਵੱਧਦੀ ਜਾ ਰਹੀ ਹੈ, ਉਹਨੂੰ ਵੱਡੇ ਹੁੰਦੇ ਕਬਾੜ ਦਾ ਥੈਲਾ ਮਿਲ ਗਿਆ, ਇਹਨੂੰ ਸਕੂਲ ਦਾ ਥੈਲਾ ਮਿਲ ਗਿਆ। ਇਹਦਾ ਸਕੂਲ ਦੇ ਥੈਲਾ ਮਿਲਣ ਨਾਲ ਇਹਦਾ ਵਿਕਾਸ ਹੋ ਰਿਹਾ, ਇਹਨੂੰ ਕਬਾੜ ਦਾ ਜਾਂ ਮਿਹਨਤ ਦਾ ਥੈਲਾ ਮਿਲ ਗਿਆ, ਇਹਦੇ ਕੌਸ਼ਲ ਦਾ ਵਿਕਾਸ ਨਹੀਂ ਹੋ ਰਿਹਾ। ਜਿਵੇਂ ਜਿਵੇਂ ਵੱਡੇ ਹੋ ਜਾਣਗੇ, ਜਿਹੜੀ ਅਸਮਾਨਤਾ ਬਚਪਨ ਤੋਂ ਸ਼ੁਰੂ ਵੱਧਦੀ ਜਾਏਗੀ, ਇਹ ਖਤਮ ਨਹੀਂ ਹੋਏਗੀ। ਇਹ ਵੱਡਾ ਹੋ ਕੇ ਇੰਜੀਨੀਅਰ, ਡਾਕਟਰ, IAS, IPS ਬਣ ਜਾਏਗਾ, ਇਹ ਉਹਦਾ ਚੌਕੀਦਾਰ ਲੱਗ ਜਾਏਗਾ। ਤੇ ਜਿਹੜਾ ਬਚਪਨ 'ਚ ਅਨਿਆਏ ਹੋਇਆ, ਉਹ ਪੂਰੀ ਉਮਰ ਅਨਿਆਏ ਚੱਲਦਾ ਰਹਿਣਾ। ਤੇ ਇਸ ਅਨਿਆਏ ਨੂੰ ਕਿੱਦਾਂ ਖਤਮ ਕਰਨਾ, ਉਹਦੇ ਵਾਸਤੇ ਦੋ ਉਪਰਾਲੇ ਨੇ। ਇੱਕ ਤਾਂ ਇਹ ਹੈ ਕਿ ਬੱਚਿਆਂ ਨੂੰ ਸਹੀ ਸਿੱਖਿਆ ਦਿੱਤੀ ਜਾਵੇ। ਜੇ ਅਸੀਂ ਬੱਚਿਆਂ ਨੂੰ ਸਹੀ ਸਿੱਖਿਆ ਨਹੀਂ ਦੇਵਾਂਗੇ, ਇਹ ਤੇ ਕਾਬਲ ਹੈ ਨਹੀਂ ਲੈਣ ਦੇ, ਨਾ ਇਹਨਾਂ ਦੇ ਮਾਂ-ਬਾਪ ਦੇ ਵਿੱਚ ਕੋਈ ਦਿਲਚਸਪੀ ਹੈ, ਨਾ ਉਹਨਾਂ ਨੂੰ ਪਤਾ ਹੈ, ਸਮਝ ਹੈ ਕਿ ਸਿੱਖਿਆ ਕੀ ਹੁੰਦੀ ਹੈ। ਤੇ ਸਾਡਾ ਫਰਜ਼ ਬਣਦਾ ਸਮਾਜ ਦੇ ਨਾਗਰਿਕ ਹੋਣ ਦੇ ਨਾਤੇ, ਅਸੀਂ ਸਮਾਜ ਸਾਡਾ ਸਾਰਿਆਂ ਦਾ ਸਾਂਝਾ ਸਮਾਜ ਹੈ। ਅਗਰ ਸਮਾਜ ਵਿਗੜਦਾ ਹੈ ਜਾਂ ਸਮਾਜ ਦਾ ਕੋਈ ਨਾਗਰਿਕ ਦੇ ਨਿਗਲੈਕਟ ਹੁੰਦਾ ਹੈ, ਉਹਦਾ ਨੁਕਸਾਨ ਸਾਰੇ ਸਾਡੇ ਸਮਾਜ ਨੂੰ ਹੈ। ਕ੍ਰਿਮੀਨਲ ਕਿੱਥੋਂ ਪੈਦਾ ਹੁੰਦੇ ਆ? ਕੋਈ ਮਾਂ ਦੇ ਪੇਟ 'ਚੋਂ, ਢਿੱਡ ਦੇ ਵਿੱਚੋਂ ਕ੍ਰਿਮੀਨਲ ਨਹੀਂ ਪੈਦਾ ਕਰਦੀ, ਸਮਾਜ ਉਹਨੂੰ ਕ੍ਰਿਮੀਨਲ ਬਣਾਉਂਦਾ। ਅਸੀਂ ਉਹਨੂੰ ਕਿੱਦਾਂ ਰੋਕਾਂਗੇ ਜੇ ਬੱਚਿਆਂ ਨੂੰ ਸਿੱਖਿਆ ਨਹੀਂ ਦੇਵਾਂਗੇ? ਤੇ ਅਸੀਂ ਫਿਰ ਉਪਰਾਲਾ ਸ਼ੁਰੂ ਕੀਤਾ 2013-14 ਵਿੱਚ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ। ਹੁਣ ਤੱਕ 1100 ਬੱਚੇ ਅਸੀਂ ਪੜ੍ਹਾ ਚੁੱਕੇ ਹਾਂ। ਸਿੱਖਿਆ ਵੀ ਅਸੀਂ ਨਵੀਂ ਬਣਾਈ ਜਿਹੜੀ ਅਸਮਾਨਤਾ ਨੂੰ ਖਤਮ ਕਰੇ, ਬੱਚਿਆਂ ਨੂੰ ਬਚਪਨ ਤੋਂ ਪਤਾ ਚੱਲੇ ਕਿ ਅਸੀਂ ਬਰਾਬਰ ਦੇ ਨਾਗਰਿਕ ਹਾਂ, ਰੱਬ ਦੇ ਵੀ ਬਰਾਬਰ ਦੀ ਔਲਾਦ ਹੈ, ਤੇ ਸਮਾਜ ਸਾਡੇ ਨਾਲ ਵਿਤਕਰਾ ਕਿਉਂ ਕਰ ਰਿਹਾ, ਕਿੱਦਾਂ ਕਰ ਰਿਹਾ, ਤੇ ਉਹ ਵਿਤਕਰੇ ਨੂੰ ਕਿੱਦਾਂ ਰੋਕਣਾ ਹੈ। ਇਹ ਅਸੀਂ ਇੱਦਾਂ ਸਿੱਖਿਆ ਦੇ ਕੇ ਇਹਨਾਂ ਨੂੰ ਕਾਬਲ ਬਣਾ ਰਹੇ ਹਾਂ, ਸਿੱਖਿਆ ਦੇ ਰਹੇ ਹਾਂ। ਤੇ ਜਿਹੜਾ ਵੀ ਮੇਰਾ ਜਨਮ ਦਿਨ ਹੁੰਦਾ ਹੈ, ਮੈਂ ਹਰ ਸਾਲ ਬੱਚਿਆਂ ਦੇ ਨਾਲ ਮਨਾਉਂਦਾ, ਇਹਨਾਂ ਨੂੰ ਕਿਸੇ ਨਾ ਕਿਸੇ ਰੈਸਟੋਰੈਂਟ 'ਚ ਲੈ ਕੇ ਜਾਂਦਾ, ਤਾਂ ਕਿ ਇਹਨਾਂ ਨੂੰ ਬਰਾਬਰੀ ਦਾ ਜੀਵਨ ਸਿਰਫ ਗੱਲਾਂ ਬਾਤਾਂ 'ਤੇ ਨਾ ਰਹਿ ਜਾਏ, ਇਹਨਾਂ ਨੂੰ ਫੀਲ ਵੀ ਹੋਵੇ, ਐਕਸਪੀਰੀਅੰਸ ਵੀ ਹੋਵੇ। ਤੇ ਜਦੋਂ ਇਹ ਘਰੇ ਜਾਣ ਤੇ ਇਹਨਾਂ ਦੇ ਅੰਦਰ ਇੱਕ ਅਰਮਾਨ ਪੈਦਾ ਹੋਵੇ, ਅਸੀਂ ਵੀ ਮਿਹਨਤ ਕਰਕੇ ਵੱਡੇ ਹੋ ਕੇ ਅੱਗੇ ਵਧਣਾ ਹੈ। ਇਹਨਾਂ ਦੇ ਅੰਦਰ ਪਿਛੜੇਪਨ ਦੀ ਜਿਹੜੀ ਫੀਲਿੰਗ ਉਹ ਬੰਦ ਹੋਵੇ, ਇਹਨਾਂ ਦੇ ਅੰਦਰ ਜਿਹੜਾ ਕੰਪਲੈਕਸ ਹੈ ਅਸੀਂ ਛੋਟੇ ਹਾਂ ਵੱਡੇ ਹਾਂ ਉਹ ਬੰਦ ਹੋਵੇ। ਇਹ ਸਮਾਜ ਵਿੱਚ ਆਪਣੇ ਆਪ ਨੂੰ ਬਰਾਬਰ ਦਾ ਨਾਗਰਿਕ ਸਮਝਣ ਤੇ ਦੂਜਿਆਂ ਨੂੰ ਵੀ ਬਰਾਬਰ ਦਾ ਨਾਗਰਿਕ ਸਮਝ ਕੇ ਬਰਾਬਰ ਦੇ ਹੱਕ ਲੈਣ ਤੇ ਬਰਾਬਰ ਦਾ ਜੀਵਨ ਜੀਣ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਗਾਈਡ ਕਰ ਰਹੇ ਹੋ, ਕਿਉਂਕਿ ਇਹਨਾਂ ਨੂੰ ਸਿਰਫ ਕਾਗਜ਼ ਚੁੱਕਣ ਤੱਕ ਹੀ ਸੀਮਿਤ ਰੱਖਿਆ ਜਾਂਦਾ ਸੀਗਾ, ਕਿਉਂਕਿ ਇਹ ਇਹਨਾਂ ਦੇ ਵਿੱਚੋਂ ਹੀ ਜਦੋਂ ਬੱਚੇ ਕੋਈ ਵੱਡੇ ਹੁੰਦੇ ਸੀ, ਜਦੋਂ ਉਹਨੂੰ ਪੜ੍ਹਾਈ ਦੀ ਨੌਲੇਜ ਨਹੀਂ ਹੁੰਦੀ ਸੀਗੀ ਜਾਂ ਇਹਨਾਂ ਨੂੰ ਆਪਣੇ ਅਧਿਕਾਰਾਂ ਦਾ ਨਹੀਂ ਸੀ ਪਤਾ ਹੁੰਦਾ, ਤੇ ਇਹੀ ਲੋਕ ਜਿਹੜੇ ਸੀਗੇ ਕ੍ਰਿਮੀਨਲ ਬਣਦੇ ਸੀ। ਪਰ ਤੁਸੀਂ ਇਹਨਾਂ ਨੂੰ ਕ੍ਰਿਮੀਨਲ ਹੋਣ ਤੋਂ ਬਚਾ ਲਿਆ ਤੇ ਇਹਨਾਂ ਨੂੰ ਜਿਹੜੀ ਸਿੱਖਿਆ ਦਿੱਤੀ ਹੈ, ਤੁਸੀਂ ਲਾਅ ਦੀ ਪੜ੍ਹਾਈ ਇਹਨਾਂ ਨੂੰ ਹੁਣ ਤੋਂ ਹੀ ਕਰਵਾ ਰਹੇ ਹੋ, ਤੇ ਮੇਰੇ ਹਿਸਾਬ ਨਾਲ ਕੋਈ ਚੰਗਾ ਵਕੀਲ ਵੀ ਇੰਨੀ ਨੌਲੇਜ ਨਹੀਂ ਰੱਖਦਾ ਜਿੰਨੇ ਛੋਟੇ ਛੋਟੇ ਬੱਚੇ ਰੱਖਦੇ ਆ।
ਦੇਖੋ, ਹਮੇਸ਼ਾ ਕਹਾਵਤ ਹੈ ਕਿ prevention is better than cure.
ਇਲਾਜ ਨਾਲੋਂ ਬਚਾਵ ਚੰਗਾ। ਜੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਿੱਖਿਅਤ ਕਰ ਦਾਂਗੇ, ਇਹਨਾਂ ਨੂੰ ਨਿਗਲੈਕਟ ਨਹੀਂ ਹੋਣ ਦਾਂਗੇ, ਇਹਨਾਂ ਨੂੰ ਗੁੰਮਰਾਹ ਨਹੀਂ ਹੋਣ ਦੇਵਾਂਗੇ, ਇਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਦੇਣਗੇ, ਇਹ ਗੁੰਮਰਾਹ ਵਾਲੇ ਪਾਸੇ ਜਾਣਗੇ ਤੇ ਅਪਰਾਧ ਕਰਨਗੇ ਨਹੀਂ। ਤੇ ਅਸੀਂ ਅਪਰਾਧ ਹੋਣ ਤੋਂ ਬਾਅਦ ਸਜ਼ਾ ਦੇਣ ਦੇ ਬਦਲੇ ਇਹਨਾਂ ਨੂੰ ਸੁਧਾਰੀਏ ਤੇ ਅਸੀਂ ਇਹਨਾਂ ਨੂੰ ਪ੍ਰੀਵੈਂਟ ਕਿਉਂ ਨਾ ਕਰੀਏ? ਤੇ ਸਾਡਾ ਸਾਰਾ ਦਾ ਸਾਰਾ ਉਪਰਾਲਾ ਹੈਗਾ ਕਿ prevention is better than cure. ਇਹਨੂੰ ਇੰਨਾ ਸਿੱਖਿਆ ਦਿਓ, ਇੰਨੀ ਵਧੀਆ ਸਿੱਖਿਆ ਦਿਓ ਤਾਂ ਕਿ ਇਹ ਸਮਾਜ ਦੇ ਵਿੱਚ ਬਰਾਬਰ ਦੇ ਨਾਗਰਿਕ ਵਜੋਂ ਅੱਗੇ ਵਧਣ ਤੇ ਇਹਨਾਂ ਨੂੰ ਕਮੀ ਕਿਸੇ ਚੀਜ਼ ਦੀ ਰਵੇ ਨਾ, ਨਾ ਇਹ ਮਹਿਸੂਸ ਹੋਣ ਤੇ ਇਹ ਆਪਣੀ ਜਿਹੜੀ ਜੋਤੀ ਇਹਨਾਂ ਨੇ ਜਗਾਈ ਹੈ ਸਿੱਖਿਆ ਦੀ, ਇਹ ਅੱਗੇ ਵੀ ਵੰਡਣ। ਅਸੀਂ ਉਹਨਾਂ ਨੂੰ ਇਹਦੇ ਵਾਸਤੇ ਤਿਆਰ ਕਰਦੇ ਪਏ ਹਾਂ ਔਰ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇਹ ਬੱਚੇ ਆਪਣੇ ਰਿਸ਼ਤੇਦਾਰਾਂ ਨੂੰ, ਹੋਰਾਂ ਨੂੰ ਵੀ ਇਹ ਸਿੱਖਿਆ ਵੰਡਦੇ ਪਏ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵਕੀਲ ਸਾਹਿਬ, ਕੀ ਲੱਗਦਾ ਹੈ ਵੀ ਇਹ ਕੰਮ ਸਰਕਾਰਾਂ ਦੇ ਸੀਗੇ ਜਿਹੜੇ ਹਰੀਓਮ ਜਿੰਦਲ ਸਾਹਿਬ ਕਰ ਰਹੇ ਨੇ, ਤੇ ਸਰਕਾਰਾਂ ਨੂੰ ਨਹੀਂ ਸੀ ਲੱਗਦਾ ਵੀ ਇਹ ਕੰਮ ਜਿਹੜਾ ਹੈਗਾ ਬੱਚਿਆਂ ਨੂੰ ਲਾਅ ਦੀ ਪੜ੍ਹਾਈ ਬਚਪਨ ਤੋਂ ਹੀ ਪੜ੍ਹਾਈ ਜਾਵੇ ਤੇ ਆਪਣੇ ਅਧਿਕਾਰਾਂ ਦਾ ਜਲਦੀ ਪਤਾ ਲੱਗੂਗਾ, ਜਾਂ ਜਿਹੜੇ ਵੱਡੇ ਹੋ ਕੇ ਜਿਹੜੇ ਆਪਣੇ ਦੇਸ਼ ਦਾ ਭਵਿੱਖ ਬਣ ਸਕਦੇ ਆ? ਕਿਉਂਕਿ ਝੁੱਗੀ ਝੌਂਪੜੀ ਵਾਲੇ ਵੀ ਹੁਣ ਬੇਸ਼ੱਕ ਚਾਹੇ ਕੋਈ ਪੜ੍ਹੇ ਲਿਖੇ ਪਰਿਵਾਰ ਦੇ ਵਿੱਚ ਜਨਮਿਆ ਬੱਚਾ ਹੋਵੇ, ਲੱਗਦਾ ਨਹੀਂ ਵੀ ਆਪਾਂ ਨੂੰ ਬਰਾਬਰ ਦਾ ਦਰਜਾ ਦੇਣਾ ਚਾਹੀਦਾ ਸੀ? ਸਰਕਾਰਾਂ ਦਾ ਕੰਮ ਇਹ ਵਕੀਲ ਸਾਹਿਬ ਕਰ ਰਹੇ ਨੇ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ। ਕੰਮ ਤਾਂ ਸਰਕਾਰਾਂ ਦਾ ਹੈ ਇਹ। ਸਰਕਾਰਾਂ ਨੂੰ ਚਾਹੀਦੀ ਹੈ ਕਿ ਜਿਹੜੀ ਇਨਇਕੁਐਲਿਟੀ ਹੈ, ਜਿਹੜੀ ਇਨਇਕੁਐਲਿਟੀ ਅਮੀਰ ਹੈ ਉਹ ਹੋਰ ਜ਼ਿਆਦਾ ਦਿਨ ਬ ਦਿਨ ਅਮੀਰ ਹੁੰਦਾ ਜਾ ਰਿਹਾ ਅਤੇ ਜਿਹੜੇ ਗਰੀਬ ਨੇ ਉਹ ਹੋਰ ਗਰੀਬ ਹੋ ਜਾ ਰਹੇ ਦਿਨ ਬ ਦਿਨ। ਜਿਹੜੀ ਇਹ ਇਨਇਕੁਐਲਿਟੀ ਹੈ, ਜਿਹੜਾ ਇਹ ਡਿਫਰੈਂਸ ਹੈ, ਬਹੁਤ ਜ਼ਿਆਦਾ ਵੱਧ ਰਿਹਾ। ਇਹ ਡਿਫਰੈਂਸ ਨੂੰ ਜਿਹੜਾ ਘੱਟ ਕਰਨ ਲਈ ਜਾਂ ਇਹ ਡਿਫਰੈਂਸ 'ਤੇ ਇੱਕ ਲਗਾਮ ਲਗਾਉਣ ਲਈ ਜਿੰਦਲ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ। ਜੇ ਸਰਕਾਰਾਂ ਕਰਦੀਆਂ ਤਾਂ ਗੱਲ ਕੁਝ ਹੋਰ ਹੋਣੀ ਸੀ, ਪਿਕਚਰ ਕੁਝ ਹੋਰ ਹੋਣੀ ਸੀ। ਆਪਾਂ ਦੇਖਦੇ ਹਾਂ, ਆਪਾਂ ਆਪਣੇ ਫੈਮਿਲੀ ਨਾਲ ਬਰਥਡੇ ਮਨਾਉਂਦੇ ਹਾਂ, ਠੀਕ ਹੈ, ਆਪਣੇ ਪਰਿਵਾਰਕ ਮੈਂਬਰ ਲੈ ਕੇ ਜਾਂਦੇ ਹਾਂ, ਠੀਕ ਹੈ, ਵਧੀਆ ਵਧੀਆ ਰੈਸਟੋਰੈਂਟਸ 'ਚ, ਹੋਟਲਸ 'ਚ ਜਾ ਕੇ ਅਸੀਂ ਡਿਨਰ, ਲੰਚ ਇੰਜੋਏ ਕਰਦੇ ਹਾਂ। ਬਟ ਅੱਜ ਇੱਥੇ ਆਏ ਹਾਂ ਜਿੰਦਲ ਸਾਹਿਬ ਦੇ ਬਰਥਡੇ 'ਤੇ, ਉਹਨਾਂ ਦੇ ਜਨਮ ਦਿਨ ਵਾਲੇ ਦਿਨ। ਉਹ ਜਿਹੜੇ ਦੂਸਰੇ ਬੱਚੇ ਨੇ ਜਿਹੜੇ ਸਲਮ ਏਰੀਆ ਦੇ ਵਿੱਚੋਂ, ਉਹਨਾਂ ਬੱਚਿਆਂ ਦੇ ਨਾਲ ਬਰਥਡੇ ਮਨਾਉਂਦੇ ਆ। ਉਹ ਹਰ ਸਾਲ ਬਰਥਡੇ, ਇਹ ਨਹੀਂ ਵੀ ਹੁਣ ਮਨਾ ਰਹੇ ਆ, ਹਰ ਸਾਲ ਮਨਾਉਂਦੇ ਨੇ। ਉਸ ਤੋਂ ਇਲਾਵਾ ਵੀ ਸਿਰਫ not only ਦਿਸ ਕਿ ਬਰਥਡੇ ਵਾਲਾ ਦਿਨ ਹੀ ਨਹੀਂ, ਕਿ ਉਹਨਾਂ ਦੇ ਇੰਨੇ ਕੁ ਪ੍ਰੋਜੈਕਟ ਚੱਲ ਰਹੇ ਆ ਨਾ ਬੱਚਿਆਂ ਵਾਸਤੇ, ਸਟੱਡੀਜ਼ ਨੂੰ ਲੈ ਕੇ, ਜਿਹੜੀ ਉਹਨਾਂ ਦੀ ਪੜ੍ਹਾਈ ਨੂੰ ਲੈ ਕੇ। ਅਤੇ ਉਸ ਤੋਂ ਇਲਾਵਾ ਇਹਨਾਂ ਨੇ ਬੁੱਕਸ ਲਿਖੀਆਂ ਨੇ ਜਿਹੜੀਆਂ ਇੰਪਾਵਰਮੈਂਟ ਥਰੂ ਨੌਲੇਜ, ਅਤੇ ਇੱਕ ਹੁਣ ਇਹਨਾਂ ਦੀ ਨਵੀਂ ਬੁੱਕ ਆਈ ਹੈ ਰਿਸਟੋਰਿੰਗ ਦੀ ਬੈਲੈਂਸ। ਜਿਹੜਾ ਇਹ ਬੈਲੈਂਸ ਹੈ, ਜਿਹੜਾ ਇਨਇਕੁਐਲਿਟੀ ਹੈਗੀ ਹੈ, ਅਮੀਰੀ ਗਰੀਬੀ ਦਾ ਬੈਲੈਂਸ ਹੈ, ਉਹ ਰੀਸਟੋਰ ਹੋਣਾ ਚਾਹੀਦਾ ਹੈ। ਉਹ ਬਹੁਤ ਜ਼ਰੂਰੀ ਹੈ ਕਿ ਇੱਕ ਗਰੀਬ ਵਿਅਕਤੀ ਹੈ, ਗਰੀਬ ਬੰਦਾ ਵਾ, ਉਹ ਵਿਚਾਰਾ ਕਿਤੇ ਕੁਝ ਖਾਣ ਲਈ ਮੁਹਤਾਜ ਆ, ਉਹਨੂੰ ਕੁਝ ਖਾਣ ਨੂੰ ਨਹੀਂ ਮਿਲਦਾ। ਅਮੀਰ ਵਿਅਕਤੀ ਵਧੀਆ ਵਧੀਆ ਹੋਟਲਾਂ 'ਚ ਰੋਟੀ ਖਾ ਰਿਹਾ। ਅਤੇ ਇਸ ਬੈਲੈਂਸ ਨੂੰ ਇਹ ਕਰਨ ਲਈ ਇਹਨਾਂ ਨੂੰ ਬੱਚਿਆਂ ਨੂੰ ਅੱਜ ਇੱਥੇ ਲੈ ਕੇ ਇਹਨਾਂ ਨੇ ਆਂਦਾ। ਬੱਚੇ ਇੱਥੇ ਆਪਣਾ ਪੂਰਾ ਇੰਜੋਏ ਕਰ ਰਹੇ ਆ, ਰੈਸਟੋਰੈਂਟ 'ਚ ਆਏ ਨੇ। I think so, ਮੈਂ ਇਹ ਨਹੀਂ ਕਹਿੰਦਾ ਇਹ ਮੇਬੀ ਪਹਿਲਾਂ ਵੀ ਆਏ ਹੋਣਗੇ ਜਾਂ ਨਹੀਂ ਆਏ ਹੋਣਗੇ, I don't know about this, but ਫਿਰ ਵੀ ਅੱਜ ਇਹਨਾਂ ਵਾਸਤੇ ਬਹੁਤ ਅੱਛਾ ਦਿਨ ਹੈ, ਇੰਜੋਏ ਕਰ ਰਹੇ ਨੇ। ਅਤੇ ਕਿੰਨੀਆਂ ਦੁਆਵਾਂ ਦੇਣਗੇ ਜਿੰਦਲ ਸਾਹਿਬ ਨੂੰ, ਅਸੀਂ ਕਿੰਨੀਆਂ ਦੁਆਵਾਂ ਦਿੰਦੇ ਹਾਂ ਜਿੰਦਲ ਸਾਹਿਬ ਨੂੰ। ਪਰਮਾਤਮਾ ਕਰੇ ਜਨਮ ਦਿਨ ਵਾਲੇ ਦਿਨ ਤੇ ਇਹਨਾਂ ਨੂੰ ਬਹੁਤ ਬਹੁਤ ਖੁਸ਼ੀਆਂ ਮਿਲਣ, ਮੇਰੀਆਂ ਬਹੁਤ ਬੈਸਟ ਵਿਸ਼ਿਜ਼ ਨੇ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਲੰਬੀ ਕਰੇ ਜੀ।
ਸਰ, ਕੀ ਲੱਗਦਾ ਹੈ ਵੀ ਜਿੱਦਾਂ ਹੁਣ ਝੁੱਗੀ ਝੋਪੜੀ ਵਾਲੇ ਬੱਚੇ ਹੁੰਦੇ ਨੇ ਜਾਂ ਕਾਗਜ਼ ਚੁਗਣ ਵਾਲੇ ਬੱਚੇ ਹੁੰਦੇ ਨੇ, ਉਹਨਾਂ ਨੂੰ ਰੈਸਟੋਰੈਂਟ ਦੇ ਅੰਦਰ ਹੀ ਨਹੀਂ ਵੜਨ ਦਿੱਤਾ ਜਾਂਦਾ, ਤੇ ਅੱਜ ਝੁੱਗੀ ਝੋਪੜੀ ਵਾਲੇ ਬੱਚਿਆਂ ਨੂੰ ਹਰੀਓਮ ਜਿੰਦਲ ਜੀ ਰੈਸਟੋਰੈਂਟ ਦੇ ਵਿੱਚ ਲੈ ਕੇ ਆਏ ਨੇ ਤੇ ਬਲਕਿ ਉਹਨਾਂ ਦੇ ਨਾਲ ਕੇਕ ਕੱਟਿਆ ਤੇ ਨਾਲ ਖਾਣਾ ਖਿਲਾਇਆ?
ਬਿਲਕੁਲ ਸਰ, ਬਲਕਿ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਸਾਨੂੰ ਵੀ। ਤੇ ਸਰ, ਇੱਕ ਐਕਚੁਅਲੀ ਡਿਫਰੈਂਸ ਜੋ ਹੈ ਨਾ, ਇਹ ਜਿਹੜਾ ਬਣਾਇਆ ਹੋਇਆ ਵਾ ਸਾਡੀ ਗਵਰਨਮੈਂਟ ਦੇ ਥਰੂ ਜੇ ਦੇਖਿਆ ਜਾਵੇ, ਇਹ ਗਵਰਨਮੈਂਟ ਦਾ ਹੀ ਕ੍ਰੀਏਟ ਕੀਤਾ ਆ। ਸਾਡੇ ਮਾਈਂਡ ਦੇ ਵਿੱਚ ਇੱਦਾਂ ਵਾਸ਼ ਕੀਤੇ ਹੋਏ ਆ ਸਾਨੂੰ ਕਿ ਵੀ ਜੇ ਇੱਕ ਬੱਚਾ ਮਤਲਬ ਕਿ ਝੁੱਗੀ ਝੋਪੜੀ ਵਾਲਾ ਹੈਗਾ ਵਾ, ਉਹਨੂੰ ਕੋਈ ਅਧਿਕਾਰ ਨਹੀਂ ਅੰਦਰ ਵੜਨ ਦਾ। ਕਿਉਂ? ਉਹਦੇ ਵੀ ਰਾਈਟਸ ਹੈਗੇ ਆ, ਉਹਦੇ ਵੀ ਇੱਕ ਨਾਗਰਿਕ ਅਧਿਕਾਰ ਹੈਗੇ ਆ। ਬਿਲਕੁਲ ਸਰ ਨੇ ਇਹੀ ਚੀਜ਼ ਦਾ, ਬਲਕਿ ਜੋ ਮੈਂ ਸਰ ਤੋਂ ਜ਼ਿਆਦਾ ਇੰਪ੍ਰੈਸ ਹੋਇਆ ਇਸ ਚੀਜ਼ ਦਾ, ਕਿਉਂਕਿ ਮੈਂ ਵੀ ਇੱਕ ਸਟੂਡੈਂਟ ਲਾਈਫ ਤੋਂ ਉੱਠ ਕੇ ਆਇਆ ਵਾਂ। ਜੋ ਮੈਂ ਚੀਜ਼ ਦੇਖੀ ਹੈ ਕਿ ਵੀ ਜੋ ਬੱਚਿਆਂ ਨੂੰ ਸਾਨੂੰ ਪੜ੍ਹਾਇਆ ਜਾ ਰਿਹਾ ਸੀ A for apple, B for boy, ਅਸੀਂ ਉਹਨੇ ਜੋਗੇ ਹੀ ਰਹਿ ਗਏ ਆ। ਸਰ ਨੇ ਇਸ ਚੀਜ਼ ਨੂੰ ਲਿਆ ਕੇ ਇੱਕ ਡਿਫਰੈਂਸ ਕ੍ਰੀਏਟ ਕੀਤਾ ਵਾ ਅਤੇ ਬਹੁਤ ਵਧੀਆ ਲੱਗੀ ਇਸ ਚੀਜ਼ ਨੂੰ ਕਿ ਵੀ ਬੱਚੇ ਹੁਣ ਅੱਜ ਬੈਠੇ ਨੇ, ਅੰਦਰ ਬੈਠੇ ਹੋਏ ਆ, ਝੁੱਗੀ ਝੋਪੜੀ ਵਾਲੇ ਆ, ਰੋਟੀ ਖਾ ਰਹੇ ਆ, ਸਾਡੇ ਨਾਲ ਬੈਠੇ ਨੇ। ਸਾਨੂੰ ਵੀ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਅਤੇ ਸਰ ਇੱਦਾਂ ਹੀ ਬਲਕਿ ਬਰਥਡੇ ਮਨਾਉਂਦੇ ਰਹਿਣ ਆਪਣਾ ਅੱਗੇ ਅੱਗੇ। ਅਤੇ ਬਲਕਿ ਗਵਰਨਮੈਂਟ ਨੂੰ ਚਾਹੀਦਾ ਕਿ ਵੀ ਜਿਹੜੀ ਇਹਨਾਂ ਦੀ ਬੁੱਕ ਹੈਗੀ ਅੱਗੇ ਅੱਗੇ ਉਹਨੂੰ ਸਪਰੈਡ ਕਰਨ ਅਤੇ ਜਿਹੜੀ ਐਜੂਕੇਸ਼ਨ ਹੈ ਸਰ ਵਾਲੀ ਅੱਗੇ ਪ੍ਰੋਵਾਈਡ ਕਰਨ ਬੱਚਿਆਂ ਨੂੰ ਸਕੂਲ ਦੇ ਵਿੱਚ ਵੀ, ਤਾਂ ਕਿ ਜਿਹੜਾ ਸਾਡਾ ਇੰਡੀਆ ਹੈ ਉਹ ਹੋਰ ਵੀ ਜ਼ਿਆਦਾ ਇੰਪਰੂਵ ਹੋਵੇ।
ਮੈਮ, ਹਰੀਓਮ ਜਿੰਦਲ ਸਾਹਿਬ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਆ, ਤੇ ਕਿਉਂਕਿ ਅਮੀਰ ਤੇ ਗਰੀਬ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਫਰਕ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਅੱਜ ਦਾ ਦਿਨ ਹੈ, ਇਹ ਸੈਲੀਬ੍ਰੇਸ਼ਨ ਦਾ ਦਿਨ ਨਹੀਂ, ਖਾਲੀ ਮਤਲਬ ਬਰਥਡੇ ਸੈਲੀਬ੍ਰੇਸ਼ਨ ਦਾ ਦਿਨ ਨਹੀਂ, ਇੱਕ ਨਈ ਸੋਚ ਦਾ ਜਸ਼ਨ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹਰੀਓਮ ਜਿੰਦਲ ਜੀ ਦੀ ਜਿਹੜੀ A to Z ਦੀ ਇੱਕ ਡਿਕਸ਼ਨਰੀ ਹੈ, ਉਹ ਖਾਲੀ ਇੱਕ ਡਿਕਸ਼ਨਰੀ ਨਹੀਂ ਹੈ, ਉਹ ਇੱਕ ਰੈਵੋਲਿਊਸ਼ਨ ਹੈ। ਤੁਹਾਨੂੰ ਅੱਜ ਇੱਥੇ ਸਲਮ ਏਰੀਆ ਦੇ ਜਿਹੜੇ ਬੱਚੇ ਦਿਖ ਰਹੇ ਆ ਨਾ, ਉਹ ਸਰ ਦਾ ਇੱਕ ਵਿਜ਼ਨ ਦੇ ਸੋਲਜਰ ਨੇ। ਸੋ ਅਸੀਂ ਕਿੱਥੇ ਨਈ ਸੋਚ ਦੇ ਨਾਲ ਇੱਕ ਜਸ਼ਨ ਮਨਾ ਰਹੇ ਹਾਂ, ਉਹਨਾਂ ਦੇ ਬਰਥਡੇ ਉੱਤੇ ਮਤਲਬ ਜਸ਼ਨ ਮਨਾ ਰਹੇ ਹਾਂ, ਜੋ ਕਿ ਇੱਕ ਭਾਰਤ, ਨਵੇਂ ਭਾਰਤ ਦਾ ਨਿਰਮਾਣ ਕਰਨ ਦੀ ਪੂਰੀ ਹਿੰਮਤ ਰੱਖਦੇ ਨੇ, ਇੱਕ ਸੋਚ ਰੱਖਦੇ ਹੈ, ਇੱਕ ਇਹੋ ਜਿਹਾ ਵਿਜ਼ਨ ਜਿਹੜਾ ਬੰਦਾ ਸੋਚਦੇ ਹੋਏ ਵੀ ਡਰਦਾ ਹੈ ਕਿ ਇਹ ਮੇਰਾ ਕਾਮਯਾਬ ਹੋਏਗਾ ਕਿ ਨਹੀਂ ਹੋਏਗਾ। ਸ਼ੁਰੂਆਤ ਕਰਨ ਲੱਗੇ ਵੀ ਲੋਕ ਡਰਦੇ ਆ। ਸੋ ਅਸੀਂ ਸਰ ਦੇ ਪੂਰੀ ਤਰ੍ਹਾਂ ਨਾਲ ਆ, ਜਿੰਨਾ ਅਸੀਂ ਸਪੋਰਟ ਕਰ ਸਕਦੇ ਹਾਂ। ਸਰ ਵੈਸੇ ਆਪਣੇ ਆਪ 'ਚ ਹੀ ਇੰਨੀ ਵਧੀਆ ਪਰਸਨੈਲਿਟੀ ਹੈ। ਮੈਂ ਹੀ ਕਹਿਣਾ ਚਾਹੂੰਗੀ, Bandhu Helping Hands proudly celebrate this day with the real hero of change. So happy birthday, sir. Wish you all the best for your bright future. Thank you so much.
ਠੀਕ ਹੈ ਜੀ। ਸੋ ਤੁਸੀਂ ਸੁਣਿਆ ਆ ਵੀ ਲੋਕਾਂ ਨੇ ਵੀ ਜਿਹੜੀ ਹੈਗੀ ਆ ਸਾਰੀ ਇਹਨਾਂ ਨੂੰ ਬਰਥਡੇ ਵਿਸ਼ ਕੀਤੀ ਹੈ, ਕਿਉਂਕਿ ਇਹ ਵਿਸ਼ ਦੇ ਹੀ ਕਾਬਿਲ ਨੇ, ਕਿਉਂਕਿ ਹਮੇਸ਼ਾ ਜਿਹੜੇ ਬੱਚਿਆਂ ਬਾਰੇ ਸੋਚਦੇ ਨੇ, ਉਹ ਵੀ ਸਲਮ ਏਰੀਆ ਦੇ ਬੱਚਿਆਂ ਬਾਰੇ ਸੋਚਦੇ ਨੇ। ਜਿਹੜੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ, ਫੀਸਾਂ ਨਹੀਂ ਭਰ ਸਕਦੇ, ਤੇ ਉਹਨਾਂ ਨੂੰ ਇਹ ਬਿਲਕੁਲ ਫ੍ਰੀ ਲਾਅ ਦੀ ਪੜ੍ਹਾਈ ਕਰਾ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਦੀ ਜਾਣਕਾਰੀ ਸਿਖਾ ਰਹੇ ਨੇ ਤੇ ਆਮ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਜੀਆ ਜਾਂਦਾ ਆ ਜਾਂ ਕਿਸ ਤਰ੍ਹਾਂ ਆਪਾਂ ਜੀ ਸਕਦੇ ਆ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਜਿੱਥੇ ਹਰ ਇੱਕ ਨੂੰ ਪਿੱਛੇ ਛੱਡ ਕੇ ਅੱਗੇ ਵਧਣ ਦੀ ਹੋੜ ਲੱਗੀ ਹੋਈ ਹੈ ਤੇ ਇੱਥੇ ਜਿਹੜਾ ਬੱਚਿਆਂ ਨੂੰ ਬਿਲਕੁਲ ਫ੍ਰੀ ਤਰੀਕੇ ਦੇ ਨਾਲ ਜਿਹੜੀ ਪੜ੍ਹਾਈ ਕਰਵਾਈ ਜਾ ਰਹੀ ਹੈ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.